ਅੱਜ ਪਾਇਆ ਜੀ ਮਿਰਚ ਦਾ ਅਚਾਰ, ਹਾਏ ਇੰਨਾ ਜ਼ਿਆਦਾ ਸਵਾਦ ਬਣਦਾ, ਨਾ ਹੀ ਖਰਾਬ ਹੋ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਨਾ ਸਾਡਾ ਅਚਾਰ ਖਰਾਬ ਹੋ ਜਾਂਦਾ, ਜੇ ਆਪਾਂ ਸਹੀ ਤਰੀਕੇ ਨਾਲ ਪਾਉਂਦੇ ਤਾਂ ਜਿਹੜਾ ਅਚਾਰ ਉਹ ਖਰਾਬ ਨਹੀਂ ਹੁੰਦਾ। ਤੇ ਸਭ ਤੋਂ ਪਹਿਲਾਂ ਆਪਾਂ ਹੱਥਾਂ ਤੇ ਤੇਲ ਜਾਂ ਘਿਓ ਜ਼ਰੂਰ ਲਾ ਲਓ ਵੀ ਤਾਂ ਜਿਹੜੇ ਆਪਣੇ ਹੱਥ ਉਹ ਨਾ ਮੱਚਣ, ਕਿਉਂਕਿ ਜਿਹੜੀਆਂ ਮਿਰਚਾਂ ਉਹ ਕੌੜੀਆਂ ਹੁੰਦੀਆਂ ਨੇ ਜੀ। ਆਪਾਂ ਜਿਹੜੇ ਇਹਨਾਂ ਦੀ ਡੰਡੀਆਂ ਸੀਗੀਆਂ ਉਹ ਲਾਹ ਲਾਹ ਕੇ ਤੇ ਜਿਹੜੀਆਂ ਮਿਰਚਾਂ ਨੇਗੀਆਂ ਉਹਨਾਂ ਨੂੰ ਆਪਾਂ ਵਿਚਕਾਰ ਚੀਰ ਪਾ ਕੇ ਦੋ ਜਿਹੜੇ ਇਹਨਾਂ ਦੇ ਪੀਸ ਉਹ ਬਣਾ ਲੈਣੇ, ਜਾਂ ਆਪਾਂ ਥੋੜ੍ਹਾ ਜਿਹਾ ਕੱਟ ਪਾ ਕੇ ਇਹਨਾਂ ਨੂੰ ਸਾਬਤੀ ਵੀ ਰੱਖ ਸਕਦੇ ਹੈਗੇ। ਪਰ ਇਹਦੇ ਵਿੱਚ ਆਪਾਂ ਕੱਟ ਤਾਂ ਪਾ ਰਹੇ ਹਾਂ ਵੀ ਜਿਹੜੇ ਆਪਾਂ ਮਸਾਲੇ ਬਣਾਵਾਂਗੇ ਇਹਦੇ ਵਿੱਚ ਪਾਵਾਂਗੇ ਵੀ ਸਾਰੇ ਪ੍ਰੋਪਰ ਅੰਦਰ ਤੱਕ ਜਾ ਸਕਣ ਤੇ ਜਿਹੜਾ ਵਧੀਆ ਮਿਰਚ ਦਾ ਅਚਾਰ ਆ ਉਹ ਪ੍ਰੋਪਰ ਬਣ ਕੇ ਤਿਆਰ ਹੋ ਜੇ। ਇਹ ਮੈਨੂੰ ਕਹਿ ਰਿਹਾ ਸੀ ਤੂੰ ਤਾਂ ਮਿਰਚ ਵਰਗੀ ਕੱਪੜੇ ਪਾ ਰੱਖੇ ਨੇ ਜੀ। ਤੇ ਇੱਧਰ ਆਪਾਂ ਜਿਹੜੀਆਂ ਮਿਰਚਾਂ ਸੀ ਧੋ ਕੇ ਸੁਕਾ ਕੇ ਕੱਟ ਲਈਆਂ ਸੀਗੀਆਂ, ਕਿਉਂਕਿ ਪਾਣੀ ਇਹਨਾਂ ਵਿੱਚ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਇੱਥੇ ਆਪਾਂ ਪਾਵਾਂਗੇ ਜੀ 3 ਚਮਚ ਸੌਂਫ ਦੇ, 1 ਚਮਚ ਜੀਰਾ, 2 ਚਮਚ ਪਾਵਾਂਗੇ ਜੀ ਆਪਾਂ ਮੇਥੀ ਦਾਣਾ, 1.5 ਚਮਚ ਕਲੌਂਜੀ, 2 ਚਮਚੇ ਆਪਾਂ ਪਾਵਾਂਗੇ ਜੀ ਰਾਈ। ਤੇ ਇੱਧਰ ਆਪਾਂ ਲਿਆ ਹੋਇਆ ਜੀ ਸਿਰਕਾ। ਇਸ ਸਿਰਕੇ ਨਾਲ ਵੀ ਜਿਹੜਾ ਅਚਾਰ ਆ ਉਹ ਖਰਾਬ ਨਹੀਂ ਹੁੰਦਾ। ਤੇ ਕਲੌਂਜੀ ਨੂੰ ਛੱਡ ਕੇ ਦੂਜਾ ਸਾਰਾ ਸਮਾਨ ਆ ਜਿਹੜਾ ਉਹ ਆਪਾਂ ਹਲਕਾ ਜਿਹਾ ਰੋਸਟ ਕਰ ਲਾਂਗੇ, ਇਹਨਾਂ ਜਿਹੜੀ ਨਮੀ ਉਹ ਖਤਮ ਕਰ ਲੈਣੀ ਹੈਗੀ। ਇਹਦੇ ਵਿੱਚ ਆਪਾਂ ਪਾਇਆ ਜੀ 3 ਚਮਚ ਸੌਂਫ ਦੇ, ਜੀਰਾ ਪਾ ਲਿਆ ਜੀ, ਸੁੱਕੇ ਮੇਥੇ, ਮਤਲਬ ਇਹਦੇ ਨਾਲ ਅਚਾਰ ਜਿਹੜਾ ਖਰਾਬ ਵੀ ਨਹੀਂ ਹੁੰਦਾ ਤੇ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਬਣਦਾ। 2 ਚਮਚ ਆਪਾਂ ਪਾ ਲਈ ਜੀ ਰਾਈ, ਮਤਲਬ ਸਰ੍ਹੋਂ ਦੀ ਦਾਣੇ ਕਹਿ ਸਕਦੇ ਹੈਗੇ, ਸਰ੍ਹੋਂ ਦੇ ਬੀਜ। ਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਹੀ ਭੁੰਨਣਾ, ਮਤਲਬ ਭੁੰਨਣਾ ਵੀ ਨਹੀਂ ਕਹਿ ਸਕਦੇ, ਨਮੀ ਖਤਮ ਕਰਨੀ ਹੈਗੀ, ਬਸ ਥੋੜ੍ਹਾ ਜਿਹਾ ਗਰਮ ਕਰ ਲੈਣਾ ਹੈਗਾ ਵੀ ਤਾਂ ਜੋ ਇਹਨਾਂ ਵਿਚਲੀ ਜਿਹੜੀ ਨਮੀ ਆ ਉਹ ਮਤਲਬ ਸਿੱਲਾ ਖਤਮ ਹੋ ਜੇ, ਆਪਣਾ ਅਚਾਰ ਜਿਹੜਾ ਖਰਾਬ ਨਾ ਹੋਵੇ ਤੇ ਪੀਸਣ ਵੇਲੇ ਵੀ ਵਧੀਆ ਇਹ ਪੀਸ ਕੇ ਜਿਹੜਾ ਇਹਦਾ ਪਾਊਡਰ ਬਣ ਕੇ ਤਿਆਰ ਹੋ ਜੇ। ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਸੀ ਕਿਉਂਕਿ ਹਲਕੇ ਜਿਹੇ ਇਹ ਆਪਾਂ ਗਰਮ ਕਰ ਲਏ ਸੀਗੇ। ਤੇ ਜਿਹੜੀ ਕਲੌਂਜੀ ਆ ਉਹ ਵੀ ਆਪਾਂ ਇਹਦੇ ਵਿੱਚ ਪੀਸਣੀ ਨਹੀਂ, ਕਿਉਂਕਿ ਜੇਕਰ ਆਪਾਂ ਪੀਸ ਲਈ ਤਾਂ ਕੜੱਤਣ ਜਿਹੀ ਆਉਣ ਲੱਗ ਜਾਂਦੀ, ਇਸ ਕਰਕੇ ਆਪਾਂ ਸਾਬਤੀ ਪਾਵਾਂਗੇ ਜਿਹੜੀ ਕਲੌਂਜੀ ਹੈਗੀ। ਜਿਹੜਾ ਦੂਜਾ ਸਾਰਾ ਸਮਾਨ ਆਪਾਂ ਹਲਕਾ ਜਿਹਾ ਮਤਲਬ ਵੀ ਗਰਮ ਕੀਤਾ ਸੀਗਾ ਉਹਨੂੰ ਮਿਕਸੀ 'ਚ ਪਾ ਕੇ ਦਰਦਰਾ ਜਿਹਾ ਪੀਸ ਲੈਣਾ, ਜ਼ਿਆਦਾ ਨਹੀਂ ਮਿਕਸੀ ਨੂੰ ਘੁਮਾਉਣਾ, ਨਹੀਂ ਤਾਂ ਬਾਹਲਾ ਜ਼ਿਆਦਾ ਪਾਊਡਰ ਬਣ ਜਾਂਦਾ। ਬਸ ਮੋਟਾ ਮੋਟਾ ਜਿਹਾ ਆਪਾਂ ਇਹਨੂੰ ਦਰੜ ਫਰੜ ਜੇ ਕਰ ਲੈਣਾ ਗਾ। ਤੁਸੀਂ ਦੇਖ ਸਕਦੇ ਹੋ ਵੀ ਆਪਾਂ ਇਹਨੂੰ ਮੋਟਾ ਮੋਟਾ ਜਿਹਾ ਪੀਸ ਲਿਆ। ਤੇ ਪੀਸਣ ਤੋਂ ਬਾਅਦ ਜੀ ਹੁਣ ਵਾਰੀ ਆਉਂਦੀ ਹੈ ਆਪਣੇ ਅਚਾਰ ਪਾਉਣ ਦੀ। ਅਚਾਰ ਪਾਉਣ ਵੇਲੇ ਜਿਹੜੇ ਭਾਂਡੇ ਉਹ ਵਧੀਆ ਸੁੱਕੇ ਹੋਣੇ ਚਾਹੀਦੇ, ਬਿਲਕੁਲ ਵੀ ਨਮੀ ਨਹੀਂ ਹੋਣੀ ਚਾਹੀਦੀ, ਨਹੀਂ ਜਿਹੜਾ ਅਚਾਰ ਉਹ ਜਲਦੀ ਖਰਾਬ ਹੋ ਜਾਂਦਾ ਗਾ। ਜਿਹੜੇ ਮਸਾਲੇ ਸੀ ਜੀ ਉਹ ਆਪਾਂ ਇਹਦੇ ਵਿੱਚ ਪਾ ਲਏ ਸੀਗੇ। ਹੁਣ ਜਿਹੜੀ ਆਪਾਂ ਕਲੌਂਜੀ ਲਈ ਸੀ ਉਹ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ। ਜਿਹੜੀਆਂ ਆਪਾਂ ਮਿਰਚਾਂ ਲਈਆਂ ਨੇ ਇਹ ਆਪਾਂ ਅੱਧਾ ਕਿਲੋ ਲਈਆਂ ਨੇਗੀਆਂ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਕੌਲੀ ਸਰ੍ਹੋਂ ਦਾ ਤੇਲ, ਵਿੱਚ ਤਾਂ ਗਰਮ ਕਰਕੇ ਠੰਡਾ ਕਰਕੇ ਵੀ ਪਾ ਲੈਂਦੇ ਨੇ, ਜਿਵੇਂ ਵੀ ਤੁਹਾਨੂੰ ਸਹੀ ਲੱਗੇ, ਪਰ ਸਾਡੇ ਜਿਹੜਾ ਮਤਲਬ ਕੱਚਾ ਤੇਲ ਹੀ ਪਾਉਂਦੇ ਨੇ ਜੀ। ਤੇ ਹੁਣ ਆਪਾਂ ਜਿਹੜੀਆਂ ਮਿਰਚਾਂ ਸੀਗੀਆਂ ਜੀ ਵਧੀਆ ਆਪਾਂ ਕੱਟ ਕੇ ਤਿਆਰ ਕਰੀਆਂ ਸੀਗੀਆਂ, ਉਹਨਾਂ ਨੂੰ ਆਪਾਂ ਇਹਦੇ ਮਸਾਲੇ ਵਿੱਚ ਮਿਕਸ ਕਰ ਲੈਂਦੇ ਹੈਗੇ। ਤੇ ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਪਾਵਾਂਗੇ ਜੀ ਮਸਾਲੇ, ਮਤਲਬ ਇਹਦੇ ਵਿੱਚ ਆਪਾਂ ਨਮਕ ਪਾ ਲਾਂਗੇ, ਜਿਹੜੇ ਚਾਹੁੰਦੇ ਨੇ ਵੀ ਜ਼ਿਆਦਾ ਤਿੱਖੀ ਮਿਰਚ ਤੇ ਉਹ ਆਪਾਂ ਲਾਲ ਮਿਰਚ ਵੀ ਇਹਦੇ ਵਿੱਚ ਪਾ ਸਕਦੇ ਹਾਂ। ਤੇ ਮੈਂ ਆਪਾਂ 2 ਚਮਚ ਇਹਦੇ ਵਿੱਚ ਨਮਕ ਪਾਤਾ ਸੀਗਾ ਤੇ 1 ਚਮਚ ਫੁੱਲ ਭਰ ਕੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਲਦੀ ਦਾ। ਮਿਰਚ ਮਤਲਬ ਆਪਸ਼ਨਲ ਹੈ, ਜੇਕਰ ਤੁਸੀਂ ਤਿੱਖਾ ਖਾਣਾ ਜ਼ਿਆਦਾ ਪਸੰਦ ਕਰਦੇ ਹੋ ਇਹਦੇ ਵਿੱਚ ਲਾਲ ਮਿਰਚ ਪਾ ਸਕਦੇ ਹੋ, ਪਰ ਸਾਡੇ ਥੋੜ੍ਹਾ ਜਿਹਾ ਘੱਟ ਖਾਂਦੇ ਨੇ, ਇਸ ਕਰਕੇ ਮੈਂ ਸਕਿਪ ਕਰਤਾ ਜੀ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਹੈਗੇ।
ਤੇ ਇੱਕ ਅਚਾਰ ਖਰਾਬ ਹੋਣ ਤੋਂ ਬਚਾਉਣ ਵਾਸਤੇ ਇਹਦੇ ਵਿੱਚ ਆਪਾਂ ਸਿਰਕਾ ਪਾਵਾਂਗੇ ਜੀ। ਸਿਰਕੇ ਦਾ ਜਿਹੜਾ ਅਚਾਰ ਹੈ ਉਹ ਲੰਮਾ ਟਾਈਮ ਚੱਲਦਾ, ਖਰਾਬ ਨਹੀਂ ਹੁੰਦਾ। ਕਈ ਵਾਰ ਜੇਕਰ ਸਿਰਕਾ ਨਾ ਹੋਵੇ ਤਾਂ ਆਪਾਂ ਨਿੰਬੂ ਦਾ ਰਸ ਵੀ ਇਹਦੇ ਵਿੱਚ ਪਾ ਸਕਦੇ। ਮੈਂ 5 ਚਮਚਾ ਜਿਹੜੇ ਉਹ ਸਿਰਕੇ ਦੇ ਆਪਾਂ ਇਹਦੇ ਵਿੱਚ ਪਾਏ ਨੇ, ਨਿੰਬੂ ਦਾ ਰਸ ਵੀ ਆਪਾਂ 5 ਚਮਚੇ ਇਹਦੇ ਵਿੱਚ ਪਾ ਕੇ ਇਹਨੂੰ ਮਿਕਸ ਕਰ ਲੈਣਾ, ਤਾਂ ਜਿਹੜਾ ਅਚਾਰ ਉਹ ਲੰਮਾ ਟਾਈਮ ਚੱਲੇ, ਉੱਲੀ ਨਾ ਲੱਗੇ, ਖਰਾਬ ਨਾ ਹੋਵੇ। ਤੇ ਇੱਕ ਹੋਰ ਟ੍ਰਿਕ ਆ ਜੀ, ਜਿਹੜਾ ਭਾਂਡਾ ਗਾ ਉਹ ਅਚਾਰ ਦੇ ਹਿਸਾਬ ਨਾਲ ਹੀ ਲੈਣਾ ਗਾ। ਜੇਕਰ ਆਪਾਂ ਕਿਲੋ ਅਚਾਰ ਪਾ ਰਹੇ ਹਾਂ ਤਾਂ ਉਹਦੇ ਹਿਸਾਬ ਨਾਲ ਹੀ ਡੱਬਾ ਹੋਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਜਿਹੜਾ ਡੱਬਾ ਉਹ ਫੁੱਲ ਭਰ ਗਿਆ, ਸਾਰਾ ਅਚਾਰ ਇਹਦੇ ਵਿੱਚ ਪੈਕ ਹੋ ਗਿਆ। ਤੇ ਇਸ ਪ੍ਰਕਾਰ ਹੀ ਆਪਾਂ ਜਿਹੜਾ ਅਚਾਰ ਆ ਉਹ ਫੁੱਲ ਭਰ ਕੇ ਉੱਪਰੋਂ ਆਪਾਂ ਢੱਕਣ ਬੰਦ ਕਰ ਦੇਣਾ, ਨਾ ਹੀ ਤਾਂ ਆਪਾਂ ਇਹਨੂੰ ਹਿਲਾਉਣਾ, ਨਾ ਹੀ ਕੋਈ ਧੁੱਪੇ ਰੱਖਣਾ, ਤੇ ਥੋੜ੍ਹੇ ਜਿਹੇ ਦਿਨਾਂ ਵਿੱਚ ਦੀ ਜਿਹੜਾ ਅਚਾਰ ਆ ਉਹ ਵਧੀਆ ਬਣ ਕੇ ਤਿਆਰ ਹੋ ਜਾਂਦਾ। ਜਦੋਂ ਵੀ ਮਤਲਬ ਆਪਣਾ ਸਬਜ਼ੀ ਤੋਂ ਜੀ ਅੱਕ ਜਾਂਦਾ, ਜਦੋਂ ਆਪਾਂ ਅਚਾਰ ਖਾਵਾਂਗੇ ਤਾਂ ਆਪਣਾ ਸੱਚੀ ਰੋਟੀ ਖਾ ਕੇ ਮਤਲਬ ਐਵੇਂ ਹੋਊਗਾ ਵੀ ਹੋਰ ਰੋਟੀ ਖਾਈਏ, ਕਿਉਂਕਿ ਟੇਸਟੀ ਬਹੁਤ ਬਣਦਾ ਗਾ। ਸੋ ਦੋਸਤੋ, ਜਰੂਰ ਟਰਾਈ ਕਰਨਾ ਜੀ, ਵੀਡੀਓ ਵਧੀਆ ਲੱਗੇ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।